ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਬੀਤੀ ਉੱਨੀ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਅਤੇ ਕੇਂਦਰ ਸਰਕਾਰ ਦੇ ਵਿਚਕਾਰ ਇੱਕ ਮੀਟਿੰਗ ਹੁੰਦੀ ਹੈ, ਜਿਸ ਵਿੱਚ punjab ਸਰਕਾਰ ਦੇ ਮੰਤਰੀਆਂ ਵੱਲੋਂ ਵੀ ਸ਼ਮੂਲੀਅਤ ਕੀਤੀ ਜਾਂਦੀ ਹੈ ਤੇ ਮੀਟਿੰਗ ਖਤਮ ਕਰਨ ਤੋਂ ਬਾਅਦ ਜਦੋਂ ਕਿਸਾਨ ਆਗੂ ਆਪਣੀਆਂ ਮੰਜ਼ਲਾਂ ਵੱਲ ਨੂੰ ਰਵਾਨਾ ਹੁੰਦੇ ਨੇ ਤਾਂ ਰਾਹ ਵਿਚਕਾਰ ਹੀ ਜਿਹੜਾ punjab ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਮੋਰਚੇ ਨੂੰ ਜਿਹੜਾ ਉਹ ਖਤਮ ਕਰ ਦਿੱਤਾ ਜਾਂਦਾ ਹੈ। ਤਾਂ ਅੱਜ ਤਕਰੀਬਨ ਨੌਂ ਦਿਨਾਂ ਦੇ ਸਮੇਂ ਤੋਂ ਬਾਅਦ hoshiarpur ਤੋਂ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ manjit rai ਆਪਣੇ ਘਰ ਪਹੁੰਚੇ ਨੇ, ਜਿਨ੍ਹਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸੀ। ਗੱਲਬਾਤ ਕਰ ਲੈਣ। ਰਾਏ ਸਾਹਿਬ, ਅੱਜ ਤਕਰੀਬਨ ਨੌਂ ਦਿਨਾਂ ਬਾਅਦ ਜੇਲ੍ਹ ਕੱਟ ਕੇ ਘਰ ਪਹੁੰਚੇ ਹੋ। ਸਭ ਤੋਂ ਪਹਿਲਾਂ ਸਰਕਾਰ ਦੀ ਜੋ ਕਾਰਗੁਜ਼ਾਰੀ ਸੀ, ਕੇਂਦਰ ਨੂੰ ਇਹ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਹੁੰਦੀ ਹੈ, punjab ਸਰਕਾਰ ਵਿੱਚ ਸ਼ਮੂਲੀਅਤ ਕਰਦੀ ਹੈ, ਤਾਂ ਜਦੋਂ ਤੁਸੀਂ ਵਾਪਸ ਆਪਣੀਆਂ ਮੰਜ਼ਿਲਾਂ ਵੱਲ ਨੂੰ ਵੱਧਦੇ ਹੋ ਤੁਹਾਨੂੰ ਰਾਹ ਵਿੱਚ ਘਰੋਂ ਚੱਕ ਲਿਆ ਜਾਂਦਾ ਜੀ।
ਦੇਖੋ, ਇਹ ਮੈਂ ਕਹਾਂਗਾ ਕਿ punjab ਸਰਕਾਰ ਦਾ ਕਿਸਾਨਾਂ ਨਾਲ ਵੱਡਾ ਧੋਖਾ ਹੈ, ਕਿਉਂਕਿ ਜਦੋਂ ਸਾਡੀ ਮੀਟਿੰਗ ਚੱਲ ਰਹੀ ਸੀ ਤੇ ਸਾਨੂੰ ਫੋਨ ਗਏ ਪਈ ਬਾਰਡਰਾਂ ਤੇ ਫੋਰਸ ਵਧਾਈ ਜਾ ਰਹੀ ਹੈ, ਤੇ ਅਸੀਂ ਮੀਟਿੰਗ ਖਤਮ ਹੁੰਦਿਆਂ ਸਾਰ ਹੀ ਜਿਹਦੇ ਭਾਰਤ ਸਰਕਾਰ ਦੇ ਵਜ਼ੀਰ ਜਦੋਂ ਚਲੇ ਗਏ ਆ, ਮੰਤਰੀ ਚਲੇ ਗਏ ਆ, ਤੇ ਅਸੀਂ ਖੁੱਡੀਆਂ ਸਾਹਿਬ ਨੂੰ, ਕਟਾਰੂ ਚੱਕ ਜੀ ਨੂੰ, ਹਰਪਾਲ ਚੀਮਾ ਜੀ ਨੂੰ ਕਿਹਾ ਪਈ ਅਸੀਂ punjab ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਕਰਨੀ ਹੈ, ਵੀ ਤੁਸੀਂ ਨਾ ਜਾਇਓ। ਸੋ ਉਹ ਮੁੜ ਕੇ ਹਰਪਾਲ ਚੀਮਾ ਜੀ ਉਹਨਾਂ ਨੂੰ ਚਲ ਗਏ ਛੱਡਣ ਵਾਸਤੇ, ਤੇ ਕਟਾਰੂ ਚੱਕ ਜੀ, ਖੁੱਡੀਆਂ ਸਾਹਿਬ ਸਾਡੇ ਨਾਲ ਮੀਟਿੰਗ 'ਚ ਬੈਠੇ, ਤੇ ਮੀਟਿੰਗ 'ਚ ਬੈਠਿਆਂ ਤੇ ਅਸੀਂ ਉਹਨਾਂ ਨਾਲ ਇਹ ਪੁੱਛਿਆ, ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਐਡੀ ਫੋਰਸ ਜਿਹੜੀ ਬਾਰਡਰ ਤੇ ਵਧਾ ਰਹੇ, ਕਿਉਂ ਵਧਾ ਰਹੇ? ਤੇ ਸਾਡੇ ਕੋਲ ਕਟਾਰੂ ਚੱਕ ਜੀ ਨੇ ਇਹ ਐਡਾ ਵੱਡਾ ਝੂਠ ਬੋਲਿਆ, ਕਹਿੰਦੇ ਵੀ ਉਹ ਤਾਂ ਜਿਹੜੇ ਨਸ਼ੇ ਵਾਲਾ ਸਾਡਾ ਚੱਲ ਰਿਹਾ, ਅਸੀਂ ਨਸ਼ਾ ਵਾਲੇ ਤਸਕਰ ਪਕੜਨੇ ਆ, ਮੁਹਿੰਮ ਚਲਾਈ ਹੋਈ ਆ, ਉਹਦੇ ਤਹਿਤ ਉਹ ਪੁਲਿਸ ਫੋਰਸ ਜਿਹੜੀ ਵਧਾ ਰਹੇ ਆ। ਸੋ ਬਾਰਡਰਾਂ ਨਾਲ ਉਹਦਾ ਕੋਈ ਲੈਣ ਦੇਣ ਨਹੀਂ ਔਰ ਕਿਸਾਨਾਂ ਨਾਲ ਕੋਈ ਲੈਣ ਦੇਣ ਨਹੀਂ। ਕਿਸਾਨਾਂ ਪ੍ਰਤੀ ਸਾਡੇ ਮਨ 'ਚ ਆਟੇ ਵਿੱਚ ਲੂਣ ਦੇ ਬਰਾਬਰ ਵੀ ਕੋਈ ਜਿਹੜੀ ਕਨਫਿਊਜ਼ਨ ਨਹੀਂ ਹੈਗੀ, ਅਸੀਂ ਤੁਹਾਡੇ ਨਾਲ ਹਾਂ ਬਿਲਕੁਲ। ਸੋ ਇਸ ਕਰਕੇ ਵੱਡਾ ਭਰੋਸਾ ਕਰਕੇ ਔਰ ਉਹਦੇ ਬਾਅਦਾਂ ਪੰਦਰਾਂ ਮਿੰਟ ਬਾਅਦਾਂ ਹੀ ਜਦੋਂ ਉਹ ਚਲੇ ਜਾਂਦੇ ਆ, ਤੇ ਪੰਦਰਾਂ ਮਿੰਟ ਬਾਅਦਾਂ ਹੀ ਅਸੀਂ ਜਦੋਂ ਬਾਹਰ ਨਿਕਲ ਕੇ ਜਾਂਦੇ ਆ ਤੇ ਸਾਨੂੰ ਉਹ ਉੱਥੇ ਹੀ ਮੀਟਿੰਗ 'ਚ ਬੁਲਾ ਕੇ ਇੱਕ ਤਰ੍ਹਾਂ ਦਾ ਕਹਿ ਦਿਓ ਵੀ ਅਰੈਸਟ ਕਰ ਲਿਆ। ਪਹਿਲਾਂ ਸਾਨੂੰ ਸੱਦਿਆ ਗਿਆ ਮੀਟਿੰਗ ਲਈ, ਫਿਰ ਬੁਲਾ ਕੇ ਸਾਨੂੰ ਉੱਥੇ ਚੰਡੀਗੜ੍ਹ ਦੇ ਵਿੱਚ ਹੀ ਚੌਂਕਾਂ 'ਚੋਂ ਹੀ ਨਿਕਲਦੇ ਆ, ਕੋਈ ਬਨੂੜ ਰੋਡ ਤੇ ਚੜ੍ਹਿਆ ਸਾਥੀ, ਕੋਈ ਕਿਸੇ ਪਾਸੇ ਚੜ੍ਹਿਆ, ਉਹ ਫੋਰਸਾਂ ਲਾ ਕੇ ਪੰਜ ਪੰਜ ਛੇ ਛੇ ਗੱਡੀਆਂ, ਮੇਰੇ ਮਗਰ ਵੀ ਪੰਜ ਗੱਡੀਆਂ ਸੀ, ਚਾਰ ਬਲੈਰੋ ਗੱਡੀਆਂ ਸੀ, ਇੱਕ ਸਕਾਰਪੀਓ ਸੀ, ਤੇ ਉਹ ਆ ਚਾਰ ਚਫੇਰੇ ਗੱਡੀਆਂ ਲਾ ਕੇ ਗੱਭੇ ਗੱਡੀਆਂ ਨੂੰ ਲੈ ਕੇ ਤੇ ਫਿਰ ਉਹ ਸਾਨੂੰ ਗੱਡੀਆਂ ਦੇ ਵਿੱਚੋਂ ਉਤਾਰਿਆ ਗਿਆ। ਸੋ ਇਹ ਵੱਡਾ ਕਿਸਾਨਾਂ ਨਾਲ ਧੋਖਾ। ਔਰ ਇਸ ਤੋਂ ਜਿਹੜੀ ਵੱਡੀ ਮੰਦਭਾਗੀ ਗੱਲ ਹੈ, ਤੁਸੀਂ ਕਰਨਾ ਅਰੈਸਟ ਕਰ ਲਓ ਆਗੂਆਂ ਨੂੰ, ਤੁਸੀਂ ਮੋਰਚਾ ਚੁਕਾਉਣਾ ਕੇਂਦਰ ਦੇ ਇਸ਼ਾਰੇ ਤੇ, ਬੀਜੇਪੀ ਦੇ ਇਸ਼ਾਰੇ ਤੇ ਕਰੋ ਕੰਮ। ਜੋ ਸਾਨੂੰ ਜਾਪ ਰਿਹਾ ਹੈ ਕਿ ਇਹ ਉੱਪਰੋਂ ਹਦਾਇਤ ਹੋਈ ਹੈ, ਸੌਦਾ ਤੈਅ ਹੋਇਆ ਹੈ, ਇਹ punjab ਸਰਕਾਰ ਦਾ ਭਾਰਤ ਸਰਕਾਰ ਨਾਲ ਸੌਦਾ ਤੈਅ ਹੋਇਆ। ਕੇਜਰੀਵਾਲ ਤੇ ਸਿਸੋਦੀਆ ਇਹਨਾਂ ਦਾ, ਇਹਨਾਂ ਨੂੰ ਅੰਦਰ ਭੇਜਣਾ ਸੀ ਜੇਲ੍ਹ 'ਚ, ਉਹਨਾਂ ਨੇ ਇਹ ਸੌਦਾ ਕੀਤਾ ਕੇਜਰੀਵਾਲ ਨੇ ਵੀ ਮੈਂ ਮੋਰਚਾ ਚੁਕਾਵਾਂਗਾ, ਉਹਨਾਂ ਨੇ ਕਿਹਾ ਮੋਰਚਾ ਚੁਕਾਓ, ਤੇ ਉਹਨੇ ਫਿਰ ਆ ਕੇ bhagwant mann ਨਾਲ ਸੌਦਾ ਕੀਤਾ ਵੀ ਤੈਨੂੰ ਅਸੀਂ ਸੀਐਮ ਰੱਖਾਂਗੇ ਤੇ ਤੂੰ ਪਹਿਲਾਂ ਮੋਰਚਾ ਚੁਕਾ। ਇਹ ਸੌਦੇਬਾਜ਼ੀ ਸਾਰਾ ਕੁਝ ਹੋਇਆ। ਸੋ ਇਹ ਜਿਹੜੇ ਬਹੁਤ ਜ਼ਿਆਦੇ ਧਰਮਪੁੱਤਰ ਬਣਦੇ ਆ ਆਮ ਆਦਮੀ ਪਾਰਟੀ ਵਾਲੇ, ਸਾਰੇ ਦੇ ਸਾਰੇ ਚੋਰ ਨੇ, ਸਾਰੇ ਦੇ ਸਾਰੇ ਇਹ ਵਿਕਾਊ ਨੇ ਔਰ ਸਾਰੇ ਸਾਰੇ ਕਰਪਟ ਨੇ। ਔਰ ਇਹਨਾਂ ਤੋਂ ਵੱਡੀ ਕਰਪਸ਼ਨ ਇਹ ਹੋਈ ਹੈ ਇਹਨਾਂ ਨੇ ਵੀ ਉਹ ਮੋਰਚਾ ਚੱਕ ਕੇ ਤੁਸੀਂ ਜੇਕਰ ਉਹਨੂੰ ਚੱਕਣਾ ਵੀ ਹੈ, ਜਬਰੀ ਵੀ ਚੱਕਣਾ ਹੈ, ਤੇ ਉਹਦੀ ਇੱਕ ਪ੍ਰੋਟੋਕਾਲ ਹੁੰਦੀ ਹੈ ਵੀ ਪੁਲਿਸ ਲੱਗਦੀ ਹੈ, ਉਹਨਾਂ ਨੂੰ ਟਰਾਲੀਆਂ ਨੂੰ ਕਿਸੇ ਗਰਾਊਂਡ 'ਚ ਲੈ ਲਿਜਾਇਆ ਜਾਂਦਾ, ਉਹ ਪੁਲਿਸ ਆਪਣੀ ਕਸਟਡੀ 'ਚ ਲੈਂਦੀ ਹੈ ਤੇ ਉਸ ਤੋਂ ਬਾਅਦ ਲੋਕਾਂ ਨੂੰ ਦਿੰਦੀ ਆ, ਉਹਨਾਂ ਦੇ ਸਪੁਰਦ ਕਰਦੀ ਹੈ।
ਪਰ ਇੱਥੇ ਤਾਂ ਟਰਾਲੀਆਂ ਵੀ ਕਹਿੰਦੇ ਕਿ ਐਮਐਲਏ ਦੇ ਘਰੋਂ ਮਿਲੀਆਂ ਨੇ। ਬਹੁਤ ਐਮਐਲਏ ਗੁਰਲਾਲ ਸਿੰਘ ਘਨੌਰ ਨੇ, ਉਹਨਾਂ ਤੇ ਬਹੁਤ ਵੱਡੇ ਚੋਰੀ ਦੇ ਇਲਜ਼ਾਮ ਲੱਗੇ ਨੇ ਜੀ।
ਇਲਜ਼ਾਮ ਨਹੀਂ, ਮੈਂ ਤੁਹਾਨੂੰ ਦੱਸਦਾ ਸੱਚ ਹੈ। ਸਾਡੀ ਇੱਕ ਟਰਾਲੀ ਦਾ ਅਸੀਂ ਪਰਚਾ ਕਰਾਇਆ, ਗੁਰਲਾਲ ਘਨੌਰ ਦੇ ਮਾਮੇ ਦਾ ਪੁੱਤ ਹੈ ਜੋਧਾ, ਤੇ ਉਹਦਾ ਸਾਰਾ ਹੀ ਮਾਈਨਿੰਗ ਦਾ ਕੰਮ ਸੰਭਾਲਦਾ ਪ੍ਰਦੀਪ ਸਰਪੰਚ, ਔਰ ਉਸ ਪ੍ਰਦੀਪ ਸਰਪੰਚ ਦੇ ਘਰੋਂ ਤਿੰਨ ਟਰਾਲੀਆਂ ਬਰਾਮਦ ਹੋਈਆਂ ਨੇ। ਤੇ ਸਾਡੀ ਟਰਾਲੀ ਜਿਹੜੀ ਉੱਥੇ ਨੂੰ ਚੋਰੀ ਹੋ ਕੇ ਗਈ, ਕਿਉਂਕਿ ਸਾਡੇ ਜਿਹੜੇ ਉੱਥੇ ਕਰਿੰਦੇ ਬੈਠੇ ਸੀ, ਸਾਡੇ ਕਿਸਾਨ ਬੈਠੇ ਸਾਥੀ ਸਾਡੇ, ਉਹਨਾਂ ਨੇ ਪਿੱਛਾ ਕੀਤਾ। ਉਹਦੇ ਵਿੱਚੋਂ ਇੱਕ ਫੌਜੀ ਰਿਟਾਇਰ ਸੀਗੇ ਸਮਰਾਲੇ ਤੋਂ, ਉਹ ਪੈਨਸ਼ਨ ਦੇ ਪੈਸੇ ਵੀ ਲੈ ਕੇ ਆਏ ਹੋਏ ਸੀ, ਤਾਂ ਉਹਨਾਂ ਦਾ ਪੰਜਾਹ ਹਜ਼ਾਰ ਰੁਪਈਆ ਵਿੱਚ ਟਰਾਲੀ ਦੇ ਸੀ। ਉਹ ਬੇਸ਼ੱਕ ਪੁਲਿਸ ਤੋਂ ਡਰਦਾ, ਉਹ ਸਾਈਡ ਤੇ ਸੀ, ਬਿਮਾਰ ਰਹਿੰਦਾ, ਪਰ ਜਿਹਨੇ ਵਿੱਚ ਮਾਇਆ ਰੱਖੀ ਉਹਨੂੰ ਫਿਕਰ ਹੁੰਦਾ ਨਾ, ਉਹ ਨਿਗਾਹ ਰੱਖੀ ਵੀ ਟਰਾਲੀ ਕਿੱਧਰ ਨੂੰ ਜਾ ਰਹੀ ਹੈ। ਤੇ ਉਹਨੇ ਜਦੋਂ ਸਾਡੇ ਸਾਥੀ ਗਏ, ਉਹਨਾਂ ਨੂੰ ਦੱਸਿਆ ਵੀ ਟਰਾਲੀ ਇੱਧਰ ਨੂੰ ਗਈ ਹੈ ਆਪਣੇ ਵਾਲੀ। ਤੇ ਜਦੋਂ ਉਹ ਜਾਂਦਿਆਂ ਜਾਂਦਿਆਂ ਦੇਖਿਆ ਰਸਤੇ 'ਚ ਕੈਮਰੇ ਲੱਗੇ ਹੋ, ਤੇ ਕੈਮਰੇ ਚੈੱਕ ਕੀਤਾ, ਉਹ ਬੰਦੇ ਦੀ ਚੇ ਫੋਟੋ ਆ ਗਈ ਪ੍ਰਦੀਪ ਸਰਪੰਚ ਦੀ।
ਅੱਛਾ, ਉਹ ਵਾਕਿਆ ਦੇ ਵਿੱਚ ਜਿਹੜਾ ਗੁਰਲਾਲ ਘਨੌਰ ਹੈ ਐਮਐਲਏ, ਉਹਦੇ ਮਾਮੇ ਦਾ ਪੁੱਤ ਹੈ ਜੀ ਜੋਧਾ, ਜਿਹਦਾ ਤੁਸੀਂ ਨਾਮ ਦੱਸਿਆ, ਜਿਹਦੇ ਘਰੋਂ ਮਿਲੀਆਂ ਨੇ ਟਰਾਲੀਆਂ।
ਬਿਲਕੁਲ ਬਿਲਕੁਲ ਗੁਰਲਾਲ ਘਨੌਰ ਦੇ ਮਾਮੇ ਦਾ ਪੁੱਤ ਹੈ ਜੋਧਾ, ਮਾਈਨਿੰਗ ਦਾ ਕੰਮ ਕਰਦਾ ਗੁਰਲਾਲ ਦੇ ਨਾਲ। ਇੱਕ ਉੱਥੇ ਰਾਜਗੜ੍ਹ ਹੈ, ਉਹਦਾ ਸਰਪੰਚ ਹੈ, ਉਹ ਮਾਈਨਿੰਗ ਦਾ ਕੰਮ ਕਰਦਾ ਗੁਰਲਾਲ ਘਨੌਰ ਦੇ ਘਨੌਰ ਦੇ ਨਾਲ, ਜਿਹਦੀ ਕਮਾਈ ਤੋਂ ਸੌ ਕਰੋੜ ਦੀ ਗੁਰਲਾਲ ਘਨੌਰ ਨੇ ਕੋਠੀ ਖਰੀਦੀ ਆ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦੀ ਪਟਿਆਲੇ 'ਚ, ਜਿਹੜੀ ਦੱਸਦੇ ਆ ਕਿ ਪੰਦਰਾਂ ਸੋਲਾਂ ਏਕੜ ਜ਼ਮੀਨ ਦੇ ਵਿੱਚ ਹੈ, ਤੇ ਸੌ ਕਰੋੜ ਦੀ ਕੋਠੀ ਖਰੀਦੀ, ਜਿਹਨੂੰ ਕਿ ਕਹਿ ਰਿਹਾ ਇਹ ਕਿ ਮੈਂ ਚੰਡੀਗੜ੍ਹ ਦੇ ਕੋਈ ਪ੍ਰਾਪਰਟੀ ਡੀਲਰ ਹੈ, ਉਹਨਾਂ ਨਾਲ ਰਲ ਕੇ ਖਰੀਦੀ ਹੈ। ਪੈਸਾ ਸਾਰਾ ਗੁਰਲਾਲ ਘਨੌਰ ਦਾ। ਤੁਸੀਂ ਮੈਨੂੰ ਦੱਸੋ ਵੀ ਪੰਜ ਕਿੱਲੇ ਵਾਲਾ ਤਿੰਨਾਂ ਸਾਲਾਂ 'ਚ ਸੌ ਕਰੋੜ ਕਿੱਥੋਂ ਲੈ ਕੇ ਆਏਗਾ?
ਪਰ ਇਹ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਪੁੱਤ ਆ ਜੀ, ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ। ਆਮ ਘਰਾਂ ਦੇ ਪੁੱਤ ਕਦੋਂ ਕਰੋੜਾਪਤੀ ਅਰਬਪਤੀ ਬਣ ਗਏ, ਪਤਾ ਨਹੀਂ ਲੱਗਿਆ ਜੀ ਫਿਰ।
ਤੁਸੀਂ ਸਾਰੇ ਹੀ ਵੇਖ ਲਓ, ਤੁਸੀਂ ਆਹ hoshiarpur ਵਾਲਾ ਦੇਖ ਲਓ, ਜਿਹੜਾ ਮਾਲ ਮਹਿਕਮਾ ਮੰਤਰੀ ਮੰਤਰੀ ਸੀ ਤੁਹਾਡਾ, ਕਿਉਂ ਹਟਾਇਆ ਗਿਆ? ਇਹ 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 ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਮੰਥਲੀ ਇੱਕ ਤਹਿਸੀਲ ਤੋਂ ਇੱਕ ਕਰੋੜ ਰੁਪਈਆ ਮਾਲ ਮਹਿਕਮੇ ਦਾ ਮੰਤਰੀ ਲੈਂਦਾ ਸੀ। ਤੇਈ ਜ਼ਿਲ੍ਹੇ, ਤੇਈ ਜ਼ਿਲ੍ਹਿਆਂ ਚੋਂ ਤੇਈ ਕਰੋੜ ਰੁਪਈਆ ਮੰਥਲੀ ਉਹ ਸਬ ਤਹਿਸੀਲਾਂ ਤੋਂ ਇਕੱਠਾ ਕਰਕੇ ਦਿੰਦਾ ਸੀ। ਜਿਹੜਾ ਤਹਿਸੀਲਦਾਰ ਮੇਨ ਵੱਡਾ, ਉਹ ਵੀਹ ਵੀਹ ਲੱਖ, ਦਸ ਦਸ ਲੱਖ ਸਬ ਤਹਿਸੀਲਾਂ ਤੋਂ ਇਕੱਠਾ ਕਰਕੇ ਦਿੰਦਾ ਸੀ, ਤੇ ਤੇਈ ਕਰੋੜ ਰੁਪਈਆ ਮਹੀਨੇ ਦਾ ਇੱਕ ਮੰਤਰੀ ਨੂੰ ਜਾਂਦਾ ਸੀ। ਤੇ ਐ ਨਹੀਂ ਵੀ ਇਹਨੇ ਫੈਕਟਰੀ ਲਾ ਲਈ ਸੋਨਾਲੀਕਾ ਦੇ ਮੂਹਰੇ, ਇਹਨੇ ਸਕੂਲ ਖਰੀਦ ਲਿਆ ਦਸੂਹਾ ਰੋਡ ਤੇ, ਇਹਨੇ ਫੈਕਟਰੀਆਂ ਖਰੀਦ ਲਈਆਂ। ਕਿੱਥੋਂ ਖਰੀਦ ਲਈਆਂ ਜੀ? ਕਿਹੜਾ ਕਾਰੋਬਾਰ ਹੈ ਵੀ ਤਿੰਨਾਂ ਸਾਲਾਂ ਦੇ ਵਿੱਚ ਜਿਹੜਾ ਦੋ ਸੌ ਕਰੋੜ ਦੀ ਪ੍ਰਾਪਰਟੀ ਖੜੀ ਕਰ ਜਵੇ? ਸੋ ਵੱਡੇ ਕਰਪਟ ਨੇ ਇਹ ਸਾਰੇ ਦੇ ਸਾਰੇ, ਵਿਦ bhagwant mann। Bhagwant mann ਖੁਦ ਕਰਪਟ ਹੈ, ਜਿਹੜਾ ਕਹਿੰਦਾ ਸੀ ਕਿ ਮੈਂ ਕਦੇ ਜੀ ਅਸੀਂ ਸਿਕਿਉਰਿਟੀਆਂ ਨਹੀਂ ਲਵਾਂਗੇ। ਦੋ ਹਜ਼ਾਰ ਮੈਨੂੰ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਵਿੱਚੋਂ ਹੀ ਵੀ ਦੋ ਹਜ਼ਾਰ ਪੁਲਿਸ ਕਰਮੀ ਇਹਦੇ ਪਰਿਵਾਰ ਤੇ, ਇਹਦੇ ਤੇ ਤੇ ਇਹਦੇ ਪਰਿਵਾਰ ਤੇ, ਇਹਦੀ ਮਾਤਾ ਤੇ, ਇਹਦੀ ਭੈਣ ਤੇ, ਇਹਦੀ ਵਾਈਫ ਤੇ, ਚਾਰ ਮੈਂਬਰਾਂ ਤੇ ਦੋ ਹਜ਼ਾਰ ਪੁਲਿਸ ਕਰਮੀ ਲੱਗਾ ਹੋਇਆ।
ਚਾਰ ਚਾਰ ਮੈਂਬਰਾਂ ਤੇ।
ਸੋ ਇਹ ਆਮ ਨੇ ਇਹ ਇਹ ਆਮ ਲੋਕ ਦਾ ਤੇ ਇਹ ਚਾਲੇ ਨੇ, ਇਹਨਾਂ ਦੇ ਲੱਛਣ ਨੇ। ਸੋ ਇਸ ਕਰਕੇ ਇਹ ਸੌਦੇਬਾਜ਼ੀ ਹੋਈ ਹੈ। ਪੰਜਾਬ ਦੇ ਲੋਕ ਕਦੇ ਵੀ ਇਹਨੂੰ ਮਾਫ ਨਹੀਂ ਕਰਨਗੇ, ਕਦੇ ਇਸ ਗੱਲ ਦੇ ਵਿੱਚ ਇਹਨੂੰ ਬਖਸ਼ਣਗੇ ਨਹੀਂ, ਕਿਉਂਕਿ ਜਿਹੜਾ ਹਾਲਾਤ ਇਹਨੇ ਪੰਜਾਬ ਦੇ ਅੱਜ ਬਣਾਏ ਨੇ, ਇਹਨੇ ਇੱਕ ਲੱਖ ਕਰੋੜ ਦਾ ਕਰਜ਼ਾ ਚੜਾ ਦਿੱਤਾ ਪੰਜਾਬ ਸਿਰ। ਤੁਸੀਂ ਮੈਨੂੰ ਇੱਕ ਦੱਸੋ, ਇੱਕ ਖੱਡ ਦੀ ਵੀ ਨਿਲਾਮੀ ਹੋਈ ਹੋਵੇ ਔਰ ਉਹਦੀ ਬੋਲੀ ਹੋਈ ਹੋਵੇ ਔਰ ਉਹਦੇ ਪੈਸੇ ਖਜ਼ਾਨੇ 'ਚ ਗਏ ਹੋਣ, ਸਾਰੀ ਦੀ ਸਾਰੀ ਮਾਈਨਿੰਗ ਹੋ ਰਹੀ ਚਾਰ ਤਿੰਨ ਸਾਲ ਤੋਂ, ਤੇ ਰੇਤਾ ਤਾਂ ਲੋਕ ਮਕਾਨ ਬਣਾ ਹੀ ਰਹੇ ਨਾ, ਤੇ ਉਹ ਕਿੱਥੋਂ ਆ ਰਹੀ ਫਿਰ? ਉਹ ਉਹ ਸਾਰੀ ਦੀ ਸਾਰੀ ਮਾਈਨਿੰਗ ਹੋ ਰਹੀ ਆ, ਸਾਰੀ ਦੀ ਸਾਰੀ ਕਰੋੜਾਂ ਰੁਪਈਆ ਇਹਨਾਂ ਦੇ ਐਮਐਲਏ ਮੰਤਰੀਆਂ ਦੇ ਜੇਬਾਂ 'ਚ ਜਾਂਦੀ ਆ। ਜਿਹੜਾ ਕਹਿੰਦੇ ਸੀ ਵੀ ਅਸੀਂ ਜੀ ਤੀਹ ਕਰੋੜ ਰੁਪਈਆ ਅਸੀਂ ਲੈ ਆਉਣਾ ਹੈਗਾ ਮਾਈਨਿੰਗ ਤੋਂ, ਤੇ ਅਸੀਂ ਸੱਠ ਕਰੋੜ ਰੁਪਈਆ ਸ਼ਰਾਬ ਤੋਂ ਲੈ ਆਉਣਾ।
ਅੱਛਾ, ਮਾਈਨਿੰਗ ਦੀ ਗੱਲ ਕਰਦੇ ਹਾਂ, ਤੁਹਾਡੇ ਵੀ ਧਿਆਨ ਦੇ ਵਿੱਚ ਆਇਆ ਹੋਵੇਗਾ ਕਿ ਮੈਂ ਪਿੱਛੇ ਜਿਹੇ ਮਾਈਨਿੰਗ ਨੂੰ ਲੈ ਕੇ ਖਬਰਾਂ ਕੀਤੀਆਂ ਸੀਗੀਆਂ, ਤਾਂ ਇੱਕ ਜਾਣਕਾਰੀ ਮਿਲੀ ਸੀ ਕਿ ਮੁਕੇਰੀਆਂ ਹਲਕੇ ਦੇ ਵਿੱਚ ਤਹਿਸੀਲ ਮੁਕੇਰੀਆਂ ਅਧੀਨ ਪਿੰਡ ਆਉਂਦਾ ਨਵੇਂ ਘਰ, ਉੱਥੇ ਇੱਕ ਵਿਧਾਇਕ ਦੇ ਰਿਸ਼ਤੇਦਾਰ ਦਾ ਜਿਹੜਾ ਉਹ ਕ੍ਰੈਸ਼ਰ ਲੱਗ ਰਿਹਾ, ਤੇ ਮੈਂ ਉਸ ਦੀ ਖਬਰ ਕੀਤੀ ਸੀ, ਇੱਕ ਇੰਟਰਵਿਊ ਕੀਤਾ ਸੀ। ਉਹ ਵੀ ਕਿਸਾਨ ਆਗੂ ਹੈ, ਨੌਜਵਾਨ ਬਹੁਤ ਤੇਜ਼ ਤੇਜ਼ ਤਰਾਰ ਧਰਮਿੰਦਰ ਕੁਮਾਰ, ਤੁਹਾਨੂੰ ਪਤਾ ਹੈ, ਤੁਹਾਡਾ ਨੋਨ ਹੈ। ਮੈਂ ਉਹਦਾ ਪੋਡਕਾਸਟ ਕੀਤਾ, ਇੰਟਰਵਿਊ ਕੀਤੀ, ਤਾਂ ਉਸ ਤੋਂ ਬਾਅਦ ਮਾਈਨਿੰਗ ਵਾਲਿਆਂ ਨੇ ਮੈਨੂੰ ਵੀ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਸ ਤਰ੍ਹਾਂ ਦੇ ਹਾਲਾਤ ਨੇ ਜੀ।
ਨਹੀਂ, ਇਹ ਕਰਨਗੇ ਇਹ, ਪਰ ਇਹਨੂੰ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਭਗਵੰਤ ਮਾਨ ਜੀ, ਤੁਸੀਂ ਕਿੰਨਾ ਕੁ ਦਬਾ ਲਓਗੇ? ਪੰਜਾਬ ਨਹੀਂ ਕਦੇ ਵੀ ਦੱਬਦਾ, ਤੇ ਰੱਖ ਲਓ ਜੇਲ੍ਹਾਂ 'ਚ, ਨਾ ਛੱਡਦੇ ਅੱਜ ਵੀ। ਅਸੀਂ ਤਾਂ ਤਿਆਰੀ ਕਰੀ ਬੈਠੇ ਹਾਂ ਸਤਾਈ ਤੱਕ ਦੀ, ਵੀ ਸਾਨੂੰ ਨਹੀਂ ਛੱਡੂਗਾ ਸਤਾਈ ਤੱਕ, ਰਵਾਂਗੇ ਅੰਦਰ। ਫਿਰ ਸਤਾਈ ਦੇ ਵਿੱਚ ਤਾਂ ਨੰਬਰ ਆਊ ਨਾ ਸਾਡਾ, ਤੇ ਅਸੀਂ ਫਿਰ ਇਹਨੂੰ ਨਹੀਂ ਛੱਡਾਂਗੇ, ਪਿੰਡਾਂ ਦੇ ਵਿੱਚ ਬਣਨ ਜੋਗਾ ਨਹੀਂ ਛੱਡਾਂਗੇ ਇਹਨੂੰ।
ਬਿਲਕੁਲ, ਮੈਂ ਇਸੇ ਗੱਲ ਤੇ ਆ ਰਿਹਾ। ਪਹਿਲਾਂ ਕਹਿੰਦੇ ਭਾਜਪਾ ਵਾਲੇ ਨਹੀਂ ਵੜਨ ਦਿੱਤੇ ਗਏ, ਹੁਣ ਕਹਿੰਦੇ ਕਿਸਾਨ ਆਗੂਆਂ ਨੇ ਐਲਾਨ ਕਰ ਦਿੱਤਾ, ਹੁਣ ਝਾੜੂ ਵਾਲੇ ਨਹੀਂ ਅਸੀਂ ਵੜਨ ਦੇਣੇ ਬਿਲਕੁਲ ਵੀ।
ਬਿਲਕੁਲ, ਅਸੀਂ ਅਸੀਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਪੰਜਾਬ ਨਾਲ ਖੜੋ, ਏ ਪੰਜਾਬ ਦੇ ਲੋਕਾਂ ਨਾਲ ਖੜੋ। ਪੰਜਾਬ ਡੋਬ ਕੇ ਰੱਖਤਾ ਇਹਨੇ ਆਮ ਆਦਮੀ ਪਾਰਟੀ ਨੇ, ਪੰਜਾਬ ਦੇ ਪੱਲੇ ਕੁਛ ਨਹੀਂ ਛੱਡਿਆ, ਇੱਕ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ। ਔਰ ਪੰਜਾਬ ਦੀ ਜਵਾਨੀ ਨੂੰ ਅੱਜ ਜਿਹੜੇ ਕਹਿੰਦੇ ਨਸ਼ਿਆਂ ਤੋਂ ਬਚਾਉਣਾ, ਇਹਨਾਂ ਦੇ ਜਿਹੜੇ ਤੁਸੀਂ ਦੇਖੋ ਨਾ, ਅੱਜ ਗਰੀਬ ਲੋਕਾਂ ਦੇ ਘਰ ਢਾਏ ਜਾ ਰਹੇ ਆ, ਤੇ ਜਿਹੜੇ ਵੱਡੇ ਤਸਕਰ ਨੇ ਉਹਨਾਂ ਨੂੰ ਕਿਉਂ ਨਹੀਂ ਫੜਦੇ? ਕਿੱਥੋਂ ਆਉਂਦਾ ਮਾਲ ਇਹ ਸਾਰਾ? ਉਹ ਸਾਰਿਆਂ ਤੋਂ ਕੋਲ ਮੋਟਾ ਗੱਫਾ ਲੈਂਦੇ ਨੇ। ਸੋ ਇਸ ਕਰਕੇ ਛੋਟਾ ਜਿਹੜਾ ਆ ਉਹਦਾ ਮਕਾਨ ਢਾਹ ਦੇਣਗੇ, ਕੋਈ ਹੋਰ ਛੋਟਾ ਖੜ ਜੂਗਾ, ਉਹ ਤਾਂ ਬੰਦੇ ਗਾਹਾਂ ਪੈਦਾ ਕਰ ਲੈਣਗੇ, ਪਰ ਮੇਨ ਜਿਹੜੇ ਤਸਕਰ ਆ ਉਹਨਾਂ ਤੇ ਕਿਤੇ ਨਕੇਲ ਪਈ ਇਹਨਾਂ ਤੋਂ?
ਅੱਛਾ, ਨਸ਼ੇ ਦੀ ਗੱਲ ਹੋ ਰਹੀ ਹੈ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਜਦੋਂ ਕਟਾਰੂ ਚੱਕ ਸਾਹਿਬ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਕਹਿੰਦੇ ਨਸ਼ਾ ਵਿਰੋਧੀ ਮੁਹਿੰਮ ਹੈ, ਪਰ ਉਹ ਸ਼ੰਭੂ ਮੋਰਚੇ ਤੇ ਖਨੌਰੀ ਬਾਰਡਰ ਤੇ ਤੋਂ ਕੀ ਕਿਸਾਨ ਆਗੂ ਉੱਥੇ ਨਸ਼ਾ ਸਪਲਾਈ ਕਰ ਰਹੇ ਸੀ, ਜਿਹੜਾ ਉੱਥੇ ਏਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਭੇਜ ਦਿੱਤੀ ਜੀ?
ਨਹੀਂ, ਬਿਲਕੁਲ ਨਹੀਂ। ਦੇਖੋ, ਜਿਹੜਾ ਅਸਲ ਦੇ ਵਿੱਚ ਮੁੱਦਾ ਤਾਂ ਇਹਨਾਂ ਦਾ ਸੀ, ਮੈਂ ਜਿਵੇਂ
ਜਿਵੇਂ ਉਹਨਾਂ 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 ਦੇ ਬਿਹਾਫ ਤੇ ਪੁੱਛ ਰਿਹਾ, ਜਿਵੇਂ ਉਹਨਾਂ ਨੇ ਤੁਹਾਨੂੰ ਜਵਾਬ ਦਿੱਤਾ ਸੀ।
ਨਹੀਂ ਨਹੀਂ ਮੈਂ ਅਸੀਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਉੱਥੇ ਕਿਹੜਾ ਨਸ਼ੇ ਵਾਲਾ ਜੀ? ਉਹ ਨਹੀਂ ਜੀ, ਕਹਿੰਦੇ ਉਹ ਪਰੇ ਆ ਤੁਹਾਡੇ ਮੋਰਚੇ ਤੋਂ, ਮੋਰਚੇ ਦੇ ਵਿੱਚ ਥੋੜੀ ਆ ਉਹ। ਫਿਰ ਜਦੋਂ ਅਸੀਂ ਸਾਨੂੰ ਅਰੈਸਟ ਕਰ ਲਿਆ, ਮੋਰਚੇ 'ਚ ਫਿਰ ਆਏ ਨਾ, ਪਹਿਲਾਂ ਮੋਰਚੇ ਤੋਂ ਬਾਹਰ ਖੜੇ ਸੀ, ਮੋਰਚੇ 'ਚ ਫਿਰ ਵੜੇ ਨੇ ਉਹ। ਅਸਲ ਦੇ ਵਿੱਚ ਇਹ ਪਾਲਿਸੀ ਸੀ ਉਹਨਾਂ ਦੀ, ਮਿਲੀ ਭੁਗਤ ਸੀ, ਪਹਿਲਾਂ ਆਗੂਆਂ ਨੂੰ ਅਰੈਸਟ ਕਰੋ ਤਾਂ ਕਿ ਜਿਹੜਾ ਇੱਕ ਭੈ ਦਾ ਮਾਹੌਲ ਬਣ ਜਾਏ, ਤੇ ਭੈ ਦਾ ਮਾਹੌਲ ਬਣਾ ਕੇ ਤਾਂ ਫਿਰ ਇਸ ਮੋਰਚੇ ਨੂੰ ਚੁੱਕੀਏ। ਪਰ ਮੈਂ ਗੱਲ ਇਹ ਫਿਰ ਬਾਰ-ਬਾਰ ਕਹਾਂਗਾ ਤੁਹਾਡੇ ਮਾਧਿਅਮ ਰਾਹੀਂ, ਟਰਾਲੀਆਂ ਨੂੰ ਚੋਰੀ ਕਰਾਉਣਾ, ਆਮ ਆਦਮੀ ਪਾਰਟੀ ਦੇ ਐਮ ਐਲ ਏ ਵੱਲੋਂ ਚੋਰੀ ਕਰਾਉਣਾ, ਇਹ ਤੋਂ ਮੰਦਭਾਗੀ ਗੱਲ ਕੋਈ punjab 'ਚ ਅੱਜ ਤੱਕ ਨਾ ਹੋਈ ਹੈ, ਨਾ ਕਦੇ ਹੋਏਗੀ ਜ਼ਿੰਦਗੀ ਦੇ।
ਰਾਏ ਸਾਹਿਬ,
ਇਹ ਇਤਿਹਾਸ 'ਚ ਲਿਖਿਆ ਜਾਏਗਾ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਟਰਾਲੀ ਚੋਰ। ਹਾਂ
ਰਾਏ ਸਾਹਿਬ, ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਏਕੇ ਦੀ ਵੀ ਘਾਟ ਰੜਕੀ ਆ, ਕਿਉਂਕਿ ਇਹ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਖੜਾ ਕੀਤਾ ਕਿਸਾਨੀ ਅੰਦੋਲਨ, ਉਸ ਵਕਤ ਤੁਹਾਨੂੰ ਕੇਂਦਰ ਦੀ ਸਰਕਾਰ ਨਹੀਂ ਹਿਲਾ ਸਕੀ ਤੇ ਹੁਣ ਇੱਕ ਸੂਬੇ ਦੀ ਸਰਕਾਰ ਨੇ ਕਿਸਾਨਾਂ ਨੂੰ ਹਿਲਾ ਕੇ ਰੱਖ ਦਿੱਤਾ। ਪਰ ਆਪਾਂ ਬਹੁਤ ਸਾਰੇ ਕਿਸਾਨ ਆਗੂ ਇਸ ਗੱਲ ਨੂੰ ਨਹੀਂ ਮੰਨ ਰਹੇ, ਕਿਨਾਰਾ ਕਰ ਰਹੇ ਨੇ, ਪਰ ਇਹ ਵੀ ਇੱਕ ਅਟਲ ਸੱਚਾਈ ਹੈ, ਏਕੇ ਦੀ ਘਾਟ ਕਿਤੇ ਨਾ ਕਿਤੇ ਰੜਕੀ ਹੈ ਜੀ ਇਸ ਵਾਰ।
ਬਿਲਕੁਲ ਬਿਲਕੁਲ, ਮੈਂ ਤੇ ਪਹਿਲਾਂ ਤੋਂ ਕਹਿ ਰਿਹਾ, ਮੈਂ ਤਾਂ ਜਿਸ ਦਿਨ ਪੰਜ ਤਰੀਕ ਵਾਲਾ ਇਹਨਾਂ ਨੇ ਕੰਮ ਕੀਤਾ ਸੀ, ਉਦੋਂ ਚਾਰ ਨੂੰ ਅਰੈਸਟ ਕਰ ਲਏ ਸਾਰੇ ਆਗੂ ਸਾਹਿਬਾਨ, ਐਸਕੇਐਮ ਦੀ ਕਾਲ ਸੀ ਤੇ ਉਹਨਾਂ ਨੂੰ ਘਰਾਂ ਤੋਂ ਨਹੀਂ ਨਿਕਲਣ ਦਿੱਤਾ। ਮੈਂ ਉਸ ਦਿਨ ਤੋਂ ਕਹਿ ਰਿਹਾ ਵੀ ਇਹ ਏਕੇ ਦੀ ਕਮੀ ਕਰਕੇ ਸਾਰਾ ਕੁਝ ਹੋ ਰਿਹਾ। ਅਲੱਗ-ਅਲੱਗ ਰਵਾਂਗੇ, ਸਰਕਾਰ ਤੁਹਾਡੇ ਤੇ ਜ਼ਬਰ ਕਰੇਗੀ, ਏਕੇ ਚ ਆ ਜਾਓ। ਅੱਜ ਦੀ ਕਾਲ ਸਾਡੀ ਜਿਹੜੀ ਆ, ਅਸੀਂ ਤਾਂਹੀਓ ਐਸਕੇਐਮ ਦੀ ਕਾਲ ਦਾ ਸਮਰਥਨ ਕੀਤਾ ਵੀ ਆਪਾਂ ਇਕੱਠੇ ਰਹਿਣਾ, ਗਾਹਾਂ ਇਕੱਠੇ ਹੋਈਏ, ਇਸ bhagwant mann ਨੂੰ punjab ਤੋਂ ਚਲਤਾ ਕਰੀਏ, ਇਹਦੀ ਪਾਰਟੀ ਆ ਜਿਹੜੀ ਝਾੜੂ ਝੂੜ ਵਾਲੇ ਆ, ਇਹਨਾਂ ਨੂੰ ਬਾਹਰ ਕਰੀਏ punjab ਤੋਂ, punjab ਨੂੰ ਬਚਾਈਏ। ਅੱਜ punjab ਨੂੰ ਬਚਾਉਣ ਦੀ ਲੋੜ ਹੈ। ਇਹ ਦਿੱਲੀਓਂ ਆ ਕੇ ਤੁਹਾਡੇ ਜਿੰਨੇ ਜਿੰਨੇ ਤੁਸੀਂ ਚੈੱਕ ਕਰ ਲਓ, ਚੌਦਿਆਂ ਤੇ ਅਧਿਕਾਰੀ ਬੈਠੇ ਆ, ਚਾਹੇ ਉਹ ਚੀਫ ਸੈਕਟਰੀ punjab ਹੋਵੇ, ਚਾਹੇ ਉਹ ਤੁਹਾਡਾ dgp punjab ਹੋਵੇ, ਉਹ ਜਿੰਨੇ ਉਹ ਚੌਦੇ ਨੇ ਸਾਰਿਆਂ ਦੇ ਉੱਪਰ ਬਾਹਰੋਂ ਲਿਆ ਕੇ ਅਫਸਰ ਬਿਠਾਏ ਹੋਏ ਨੇ। ਇਸੇ ਕਰਕੇ punjab ਦਾ ਘਾਣ ਕਰਨੇ ਵਾਸਤੇ ਅੱਜ ਇਹ punjab ਨੂੰ ਧਮਕੀਆਂ ਦੇਣਗੇ। ਮੈਂ ਤਾਂ ਜੇਲ੍ਹ 'ਚ ਵੇਖ ਕੇ ਆਇਆ ਜੀ, ਜੇਲ੍ਹ ਦੇ ਵਿੱਚ ਬੱਚੇ ਰੋਣ ਡਏ ਆ।
ਅੱਛਾ, ਜੇਲ੍ਹ ਦੇ ਵਿੱਚ ਰਵੱਈਆ ਕਿਸ ਤਰ੍ਹਾਂ ਦਾ ਸੀ ਪੁਲਿਸ ਪ੍ਰਸ਼ਾਸਨ ਦਾ ਤੁਹਾਡੇ ਨਾਲ? ਇਹ ਵੀ ਇੱਕ ਅਹਿਮ ਸਵਾਲ ਹੈ, ਕਿਉਂਕਿ ਵੱਡੇ ਵੱਡੇ ਕਿਸਾਨ ਆਗੂ ਜਿਹੜੇ ਤਕਰੀਬਨ ਅੱਠ ਤੋਂ ਦਸ ਦਿਨ ਤੱਕ ਜਿਹੜੇ ਉਹ ਜੇਲ੍ਹਾਂ ਦੇ ਅੰਦਰ ਡੱਕੇ ਗਏ ਨੇ।
ਦੇਖੋ, ਅੰਦਰ ਜਾ ਕੇ ਅਸੀਂ ਤਾਂ ਸੰਘਰਸ਼ੀ ਲੋਕ ਹਾਂ, ਅਸੀਂ ਜਾ ਕੇ ਸਾਰਾ ਸੰਘਰਸ਼ ਕਰਕੇ ਅੰਦਰ ਸਾਰਾ ਕੁਝ ਲਿਆ ਜਿਹੜਾ ਕਿ ਆਮ ਕੈਦੀਆਂ ਨੂੰ ਨਹੀਂ ਮਿਲਦਾ, ਕਿਉਂਕਿ ਉੱਥੇ ਜਿਹੜੀਆਂ ਤਾਕੀਆਂ ਲੱਗੀਆਂ ਉਹਨਾਂ ਨੂੰ ਕਿਸੇ ਨੂੰ ਕੋਈ ਜਾਲੀ ਨਹੀਂ ਲੱਗੀ, ਉਹ ਅਸੀਂ ਜਾ ਕੇ protest ਕੀਤਾ। ਜਿਹੜੀ ਇਹਨਾਂ ਦੀ ਚਾਹ ਰੋਟੀ ਆ ਉਹ ਖਾਣ ਵਾਲੀ ਨਹੀਂ, ਅਸੀਂ ਉਹ ਚਾਹ ਸਵੇਰ ਨੂੰ ਮੋੜੀ, ਅਸੀਂ ਕਿਹਾ ਇਹ ਤੁਹਾਡੀ ਚਾਹ ਪੀਣ ਵਾਲੀ ਨਹੀਂ, ਨਾ ਉਹ 'ਚ ਖੰਡ ਨਾ ਪੱਤੀ ਤੇ ਨਾ ਦੁੱਧ, ਪਾਣੀ ਉਬਾਲ ਉਬਾਲ ਦੇਈ ਜਾਂਦੇ ਨੇ। ਇਸੇ ਤਰੀਕੇ ਨਾਲ ਗੋਭੀ ਤਰੀ ਵਾਲੀ ਖਿਲਾਉਂਦੇ ਨੇ ਲੋਕਾਂ ਨੂੰ। ਸੋ ਇਹ ਜਿਹੜੀ ਪੋਜੀਸ਼ਨ ਹੈ, ਲੋਕਾਂ ਦਾ ਪੈਸਾ ਉਹ ਕਿੱਧਰ ਜਾਂਦਾ? ਉਹ ਮਤਲਬ ਕਰਪਸ਼ਨ 'ਚ ਜਾ ਰਿਹਾ ਨਾ। ਸੋ ਅੱਜ ਦੀ ਪੋਜੀਸ਼ਨ ਜਿਹੜੀ ਬਣੀ ਹੋਈ ਆ, ਉਹ ਹਾਲਾਤ ਇਹ ਬਣੇ ਹੋਏ ਨੇ ਵੀ ਇਹ ਇਸ ਗੱਲ ਤੇ bhagwant mann ਉਤਰਿਆ ਆ ਵੀ ਜਿੰਨਾ ਮਾਇਆ ਇਕੱਠੀ ਕਰ ਹੁੰਦੀ ਆ, ਸਾਰੇ ਐਮਐਲਏ ਨੂੰ ਖੁੱਲ੍ਹ ਦੇ ਦਿੱਤੀ ਵੀ ਕਰ ਲੋ। ਗਾਹਾਂ ਵਾਰੀ ਇਹਨਾਂ ਨੂੰ ਵੀ ਪਤਾ ਲੱਗ ਗਿਆ ਸਾਡੀ ਲੱਗਣੀ ਨਹੀਂ ਹੈ, ਇਸ ਕਰਕੇ ਲੁੱਟ ਮਚਾਈ ਹੋਈ ਹੈ।
ਤੁਸੀਂ ਮਨੀਸ਼ ਸਿਸੋਦੀਆ ਦੀ ਗੱਲ ਕੀਤੀ ਆ, ਤੁਹਾਡੇ ਧਿਆਨ ਦੇ ਵਿੱਚ ਹੋਵੇਗਾ ਪਟਿਆਲਾ ਦੇ ਵਿੱਚ ਕਰਨਲ ਦੇ ਨਾਲ punjab ਪੁਲਿਸ ਦੇ ਅਧਿਕਾਰੀਆਂ ਨੇ ਬੁਰੀ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ, ਤਾਂ ਕਰਨਲ ਵਾਲੇ ਜਵਾਬ ਤੇ ਕੋਈ ਨਹੀਂ ਬੋਲਿਆ। ਉਸ ਤੋਂ ਬਾਅਦ ਜਦੋਂ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਹੁੰਦਾ ਤਾਂ ਉਦੋਂ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ, ਕਹਿੰਦੇ ਕਿ ਵਿਕਾਸ ਦੇ ਵਿੱਚ ਜਿਹੜਾ ਕਿਸਾਨਾਂ ਦਾ ਮੋਰਚਾ ਉਹ ਰੋੜਾ ਬਣ ਰਿਹਾ ਸੀ। ਕਿ ਮਾਫੀ ਚਾਹੁੰਦਾ, ਦੋ ਸਵਾਲ ਇਕੱਠੇ ਪੁੱਛ ਰਿਹਾ। ਮਨੀਸ਼ ਸਿਸੋਦੀਆ ਨੂੰ ਤਾਂ ਸਾਰਿਆਂ ਨੇ ਵਧਾਈਆਂ ਦੇ ਦਿੱਤੀਆਂ, ਕਿਸਾਨਾਂ ਤੇ ਜਿਹੜਾ ਤਸ਼ੱਦਦ ਹੋਇਆ ਉਸ ਤੇ ਸਾਰਿਆਂ ਨੇ ਆਪਣਾ ਜਿਹੜੀ ਵੈਰੀਫਿਕੇਸ਼ਨ ਦੇਤੀ, ਆਪਣੀ ਆਪਣੀ ਰਾਏ ਸਾਂਝੀ ਕਰਤੀ, ਕਰਨਲ ਮਾਮਲੇ ਤੇ ਅੱਜ ਤੱਕ ਸਰਕਾਰ ਦਾ ਇੱਕ ਨੁਮਾਇੰਦਾ ਨਹੀਂ ਬੋਲਿਆ ਜੀ।
ਨਹੀਂ, ਦੇਖੋ, ਮੈਂ ਇੱਕ ਗੱਲ ਕਵਾਂਗਾ, ਇਹ ਵੀ ਜਿਹੜਾ ਲੋਕਾਂ 'ਚ ਭਰਮ ਬਣਾਇਆ ਇਸ ਸਰਕਾਰ ਨੇ, ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ punjab ਦੇ ਲੋਕਾਂ ਨੂੰ, ਸਾਰੇ ਵਪਾਰੀ ਵਰਗ ਨੂੰ ਦੱਸਣਾ ਚਾਹੁੰਦਾ, ਉੱਨੀ ਤਰੀਕ ਦੀ ਮੀਟਿੰਗ ਦੇ ਵਿੱਚ ਕਸਮ ਖਵਾ ਲਓ ਇਹਨਾਂ ਨੂੰ ਕਿਸੇ ਧਾਰਮਿਕ ਜਗ੍ਹਾ ਤੇ ਲਿਜਾ ਕੇ, ਉਹ ਤਾਂ ਇਹ ਮੁੱਕਰ ਜਾਣਗੇ। ਇਹ ਤਾਂ ਹੁਣ ਮੈਨੂੰ ਲੱਗਦਾ ਜਿਵੇਂ ਪਹਿਲਾਂ ਕਸਮ ਕੈਪਟਨ ਖਾ ਗਿਆ ਸੀ, ਇਹ ਵੀ ਇਦਾਂ ਕਰ ਜਾਣਗੇ। ਪਰ ਅਸੀਂ ਕਿਉਂਕਿ ਅਸੀਂ ਚਾਰ ਬੁਲਾਰੇ ਤੈਅ ਸੀ, ਮੈਂ, ਸਰਵਣ ਸਿੰਘ ਪੰਧੇਰ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਭਿਮਨਿਊ ਕੋਹਾੜ। ਮੈਂ ਇਹ ਗੱਲ ਆਖੀ ਆ ਸਪੈਸ਼ਲ, ਜਸਕਰਨ ਸਿੰਘ ਜਿਹੜੇ ਰਿਟਾਇਰ adgp ਵਿੱਚ ਬੈਠੇ ਸੀ ਮੀਟਿੰਗ 'ਚ, ਖੁੰਡੀਆਂ ਸਾਹਿਬ, ਕਟਾਰੂ ਚੱਕ ਜੀ, ਉਹਨਾਂ ਨੂੰ ਕਿਹਾ ਵੀ ਅੱਧੀ ਸੜਕ ਅਸੀਂ ਛੱਡ ਦਿੰਨੇ ਆ, ਖੋਲੋ। ਜਦੋਂ ਗੱਲ ਇਹ ਇਹ ਨਹੀਂ ਖੋਲਣ ਦੀ ਨਹੀਂ ਸੀ ਹੋਈ, ਗੱਲ ਹੋਈ ਸੀ ਵੀ ਤੁਸੀਂ ਸੜਕਾਂ ਬਣਾਓ, ਵੀ ਜਿਹੜੀਆਂ ਲੋਕਲ ਸੜਕਾਂ ਟੁੱਟੀਆਂ ਹੋਈਆਂ। ਤੇ ਉਹ ਜਦੋਂ ਇਹ ਸੜਕਾਂ ਖੋਲਣ ਦੀ ਆਪਣੀ ਗੱਲ ਹੈ, ਉਹ ਕਹਿੰਦੇ ਜੀ ਅਸੀਂ ਸੜਕਾਂ ਬਣਾਵਾਂਗੇ ਫਿਰ ਟੁੱਟ ਜਾਣਗੀਆਂ। ਅਸੀਂ ਕਿਹਾ ਜੇ ਤੁਹਾਨੂੰ ਐਡਾ ਆ ਤੇ ਤੁਸੀਂ ਅੱਧੀ ਸੜਕ ਖੁਲਾਓ, ਤੇ ਸਰਕਾਰ ਨਾਲ ਜਿੰਨਾ ਚਿਰ ਮੀਟਿੰਗਾਂ ਚੱਲਦੀਆਂ ਅਸੀਂ ਅੱਗੇ ਨਹੀਂ ਵਧਾਂਗੇ। ਇਹ ਵੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਮੈਂ ਆਪਣੇ ਸਾਥੀਆਂ ਨੂੰ ਬਿਨਾਂ ਪੁੱਛੇ ਤੋਂ ਤੁਹਾਡੇ ਨਾਲ ਵਾਅਦਾ ਕਰਦਾ। ਇਹ ਗੱਲ ਆਖੀ ਗਈ ਵਿੱਚ, ਤੇ ਜਦੋਂ ਇਹ ਗੱਲ ਕਹਿ ਦਿੱਤੀ ਹੋਵੇ ਵੀ ਅਸੀਂ ਅੱਧੀ ਸੜਕ ਛੱਡਣ ਨੂੰ ਤਿਆਰ ਆ, ਅੱਧੀ ਗੱਲ ਤੇ ਮੰਨ ਲਈ ਸਰਕਾਰ ਦੀ, ਤਾਂ ਫਿਰ ਆਹ ਕੁਝ ਕਰਨ ਦੀ ਕੀ ਲੋੜ ਸੀ? ਇਹ ਮੈਂ ਜਿਵੇਂ ਪਹਿਲਾਂ ਤੁਹਾਨੂੰ ਕਿਹਾ, ਇਹ ਸਾਰਾ ਕੁਝ ਸਮਝੌਤੇ 'ਚ ਹੋ ਰਿਹਾ। ਹਜੇ ਵੀ ਪੰਜਾਬ ਦੇ ਲੋਕ, ਹਜੇ ਵੀ ਜਿਹੜੇ ਝਾੜੂ ਦਾ ਝੋਲੀ ਚੱਕੀ ਫਿਰਦੇ ਆ ਪਿੰਡਾਂ ਦੇ ਵਿੱਚ ਲੋਕ, ਉਹਨਾਂ ਨੂੰ ਜੇ ਸਮਝ ਨਾ ਆਈ ਤੇ ਪੰਜਾਬ ਜਿਹੜਾ ਆ ਇਹ ਉੱਥੇ ਜਾ ਡਿੱਗੂਗਾ। ਮੈਂ ਕਹੂੰਗਾ ਆਉਣ ਵਾਲੇ ਪੰਜਾਹ ਸਾਲ ਵੀ ਉੱਠ ਨਹੀਂ ਪਾਊਗਾ। ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਆਖਰੀ ਸਵਾਲ ਹੈ ਜੀ, ਹੁਣ ਅਗਲੀ ਰਣਨੀਤੀ ਕੀ ਹੋਏਗੀ? ਕਿਸਾਨ ਜਥੇਬੰਦੀਆਂ ਇਕਜੁੱਟ ਹੋਣਗੀਆਂ ਜਾਂ ਮੁੜ ਤੋਂ ਕੋਈ ਮੋਰਚਾ ਖੜਾ ਕੀਤਾ ਜਾਵੇਗਾ ਜੀ?
ਨਹੀਂ, ਅੱਜ ਦੀ ਤੁਸੀਂ ਕਾਲ ਵੇਖੋ ਸਾਡੀ ਸਾਂਝੀ ਹੈ, ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੀਟਿੰਗ ਸਾਡੀ ਸਾਂਝੀ ਨਜ਼ਰ ਆਏਗੀ। ਇੱਕ ਮੁੱਠ ਹੋਵਾਂਗੇ। ਮੇਰੀ ਜਥੇਬੰਦੀ ਦੀ ਸ਼ੁਰੂ ਤੋਂ ਇਹ ਪੈਰਵਾਈ ਰਹੀ ਹੈ ਵੀ ਆਪਾਂ ਇਕੱਠੇ ਹੋਈਏ। ਅਸੀਂ ਹੁਣ ਵੀ ਪੂਰੀ ਟਿੱਲ ਲਾਵਾਂਗੇ ਭਈ ਸਾਰੇ ਇਕੱਠੇ ਹੋ ਜਾਓ ਭਾਈ। ਇਹ ਇਕੱਠੇ ਹੋਣ ਤੋਂ ਬਿਨਾਂ ਗੱਲ ਨਹੀਂ ਬਣਨੀ, ਤਾਕਤ ਇਕੱਠੀ ਕਰਨੀ ਪੈਣੀ ਆ। ਤਾਂਹੀਓ ਇਹ ਭਗਵੰਤ ਮਾਨ ਨੂੰ ਇਹਦੇ 'ਚ ਮੈਂ ਆ ਗਈ ਭਾਈ, ਜਦੋਂ ਮੈਂ ਆ ਜਾਏ ਉਹ ਬੜਿਆਂ ਬੜਿਆਂ ਨੂੰ ਸਿੱਟਣ ਦੀ ਆ। ਉਹ ਕਹਿੰਦਾ ਮੈਂ ਧਰਨੇ ਪ੍ਰਦਰਸ਼ਨ ਨਹੀਂ ਹੋਣ ਦੇਣੇ। ਮੈਂ ਇਹਨੂੰ ਇਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਮੇਰੇ ਵੱਲੋਂ ਜੇ ਗੱਲ ਜਾਵੇਗੀ, ਜੇ ਪਾਸ ਹੋ ਜਾਵੇਗੀ, ਤੇ ਮੈਂ ਕਹਾਂ ਇੱਕ ਸਾਲ ਹੀ ਧਰਨੇ ਚੱਲਣਗੇ ਤੇਰੇ ਖਿਲਾਫ ਬਈ। ਆ ਜਾਈਂ ਮੈਦਾਨ 'ਚ, ਲਾ ਲਈ ਜ਼ੋਰ ਜਿਹੜਾ ਲਾਉਣਾ, ਸਿੱਟਣ ਲਈ ਜਿਹੜੀ ਜੇਲ੍ਹਾਂ ਸਿੱਟਣਾ, ਹਰ ਤੈਨੂੰ ਚੌਥੇ ਦਿਨ dharna ਨਜ਼ਰ ਆਊਗਾ। ਇਹ ਠੀਕ ਹੈ, ਅਸੀਂ ਆਪਣੇ ਲੋਕਾਂ ਨੂੰ ਪਰੇਸ਼ਾਨ ਨਹੀਂ ਹੁਣ ਕਰਾਂਗੇ। ਅਸੀਂ ਘੇਰਾਂਗੇ ਤੇਰੇ ਐਮਐਲਏ ਤੇ ਘੇਰਾਂਗੇ ਤੇਰੇ ਜਿਹੜੇ ਆ ਜਿੰਨੇ ਵੀ ਬਿਊਰੋਕਰੇਟ, ਜਿੰਨੇ ਵੀ ਤੇਰੇ ਅਫਸਰ ਹੈ, ਉਹਨਾਂ ਨੂੰ ਘੇਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ hoshiarpur ਤੋਂ ਕਿਸਾਨ ਆਗੂ ਮਨਜੀਤ ਸਿੰਘ ਰਾਏ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਸੋ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਉਹਨਾਂ ਦੇ ਵਿੱਚ ਖਾਸਾ ਰੋਸ ਪਾਇਆ ਜਾ ਰਿਹਾ ਤੇ ਨਾਲ ਦੇ ਨਾਲ ਉਹਨਾਂ ਵੱਲੋਂ ਆਪਣੇ ਕਿਸਾਨ ਆਗੂਆਂ ਨੂੰ, ਮੈਂਬਰਾਂ ਨੂੰ ਬੇਨਤੀ ਵੀ ਕੀਤੀ ਗਈ ਹੈ ਕਿ ਅਜੇ ਵੀ ਸਮਾਂ ਇਕਜੁੱਟਤਾ ਦਾ ਸਬੂਤ ਦਿੱਤਾ ਜਾਵੇ, ਕਿਉਂਕਿ ਏਕੇ ਦੇ ਵਿੱਚ ਤਾਕਤ ਹੁੰਦੀ ਹੈ ਤੇ ਏਕੇ ਦੇ ਨਾਲ ਹੀ ਹਰ ਸੰਘਰਸ਼ ਨੂੰ ਜਿਹੜਾ ਉਹ ਜਿੱਤਿਆ ਜਾ ਸਕਦਾ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ। ਦਿੰਦੇ ਹਾਂ।